ਵਾਲਾ ਕਹਿੰਦੇ ਪ੍ਰਦੀਪ ਪਾਉਂਦਾ ਹੋਇਆ ਬਾਲ।
ਓ ਸ਼ਾਟ ਓਏ!
ਬਾਲ ਕੋਠੇ ਬੋਲੇ ਵਾਲਾ ਕਹਿੰਦੇ ਆਸ਼ੀਰਵਾਦ ਪਾਉਂਦਾ। ਆਓ ਢਾਬਾ ਵਾਲਾ, ਢਾਬਾ ਵਾਲਾ, ਢਾਬਾ ਵਾਲਾ ਰਾਣੇ 1, 2, 3, 4। ਵੱਡੀ ਹਾਜ਼ਰੀ ਮਿਲਣੇ, ਬੜਾ ਧੰਨਵਾਦ। ਪਰ ਸਾਹਮਣੇ ਮੇਰੇ ਵੀਰੋ ਫੈਸਲੇ ਹੁੰਦੇ ਆ। ਕੁਲਦੀਪ ਭਰਾ ਸਾਡਾ ਕਹਿੰਦੇ ਇਸ ਮਿੰਟ ਮਾਰਦੇ ਰੁਪਈਆ 1100 ਹੋ ਗਿਆ।
ਓ ਬੱਲੇ, ਮਿਡਲ ਸਟੰਪ।
ਜਵਾਨੀ ਰਾਜੇ ਖੇਲੇ ਹੱਟ ਪਾਸੇ ਪਾਉਂਦੀ ਫਿਰੇ ਜਵਾਨੀ ਕੋਠੇ ਪਾਉਣੇ ਵਾਲਾ। ਅਮਨਾ ਵੀ ਸਟਾਰ ਫੇਰ ਵਾਪਸੀ ਕਰ ਗਿਆ। ਆਓ ਸਾਹਮਣੇ ਪੀਲੀ ਵਾਲੇ ਹੋਊਗਾ, ਛੱਕੇ ਵੱਜਣਗੇ, ਪਰ ਜਗਰਾਉਂ ਵਾਲੇ ਮੁੰਡੇ ਗਲਤੀ ਬੜੀ ਘੱਟ, ਬੜੀ ਚਰਚਾ ਰਹੀ ਹੈ। ਮੀਰੀ ਪੀਰੀ ਖੇਡ ਕਲੱਬ ਮੋਗੇ ਦੀ ਟੀਮ ਲਈ ਲੰਬਾ ਸਮਾਂ ਖੇਡਿਆ, ਪਰ ਸੇਵਾ ਕਰ ਰਿਹਾ। ਪਰ ਸਾਹਮਣੇ ਬਾਲ ਫੇਰ ਦੂਜੇ ਪਾਸੇ ਬੱਲੇ ਬੱਲੇ ਹੁੰਦੀ ਹੈ।
ਨੋ ਬਾਲ।
ਨੋ ਬਾਲ ਦਾ ਫੈਸਲਾ। ਲਓ ਸਾਹਮਣੇ ਬਾਲ ਫੇਰ ਦੂਜੇ ਪਾਸੇ। ਓ ਬੱਲੇ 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 ਬੱਲੇ। ਆਹ ਸਾਹਮਣੇ ਬਾਲ ਪਾਉਣ ਲਈ ਅਲੀ, ਅਲੀ ਛੋਟੇ ਵੀਰ ਫੇਰ ਤਿਆਰ ਹੈ।
ਅਲੀ ਦੀ ਕਹਿੰਦੇ ਬਾਲ ਸਾਹਮਣੇ ਭਾਗੂ ਵਾਲਾ, ਭਾਗੂ ਵਾਲਾ ਕਹਿੰਦੇ ਸਹਿਲ ਹੈ। ਮੁੰਡੇ ਨੇ ਕਹਿੰਦੇ ਤੁੰਨ ਕੇ ਛੱਕਾ ਮਾਰ।
ਅਲੀ, ਅਲੀ ਬਾਲ ਪਾਉਣ ਲਈ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ। ਔਰ ਮਲੂਕਪੁਰੀਆ ਮੁੰਡਾ ਕਹਿੰਦੇ ਟਰਾਈ ਕਰਦਾ ਤੇ ਸੱਤੀ ਬੁੱਲੀ ਜਿਹੜੀ ਬੋਲ ਗਿਆ ਰਹੇ ਆ।
ਲਓ ਕਹਿੰਦੇ ਅਲੀ ਦੀ ਬਾਲ ਸਾਹਮਣੇ ਪੈ ਰਹੀ ਹੈ। ਲਓ ਪੈਂਦੀ ਹੋਈ ਬਾਲ ਉਧਰਲੇ ਪਾਸੇ। ਬੱਲੇ ਬੱਲੇ ਬੱਲੇ। ਮੇਰੇ ਵੀਰੇ ਕਮਾਲ।
ਤਿਆਰ ਬਰ ਤਿਆਰ ਰਹਿਣ, ਅਗਲੇ ਮੈਚ ਲਈ ਟਾਸ ਕਰ ਲੈਣ। ਬਾਲ ਸਾਹਮਣੇ ਪੈਂਦੀ ਬਾਲ ਔਰ ਇੱਕ ਸਕੋਰ ਬੜੀ ਲੱਗੀ ਮੁੰਡੇ ਨੇ ਜ਼ੋਰਦਾਰ ਸੱਟ ਦਾ ਨਾਲ ਫੇਰ ਚੱਕ ਦੀ ਸ਼ੇਰ ਔਰ ਕਰਦਾ ਬੱਲੇ ਬੱਲੇ।
ਚਾਰ।
ਲਓ ਸਾਹਮਣੇ ਬੱਲੇ ਬੱਲੇ ਕਰਾਉਂਦਾ, ਟਾਈਮਿੰਗ ਦੇਖ ਲੈ, ਟਾਈਮਿੰਗ ਦੇਖ ਲੈ। ਉਹਨੂੰ ਪਤਾ ਚਾਰ ਹੋਣਗੇ। ਕੁਰੂਕਸ਼ੇਤਰ ਦੇ ਵਿੱਚ 8 ਤੇ ਮਈ ਦੇ ਵਿੱਚ ਹੋਣਗੀਆਂ, ਜਿੱਥੇ ਪਹਿਲਾਂ ਨੇ 1,61,000, ਦੂਜਾ ਨੇ 1,11,000 ਤੇ ਬੈਸਟਾਂ ਨੂੰ ਦੋ ਨੁਕਰੇ ਘੋੜੇ ਤੇ ਮੈਨ ਆਫ the series ਉਹ ਕੰਪਾਇਰ ਵੱਡਾ ਸਨਮਾਨ ਹੋਣਾ। ਪਰ ਦੂਜੇ ਪਾਸੇ ਕੋਠੇ ਬੱਲਾ ਬੋਲਦਾ, ਇਹਦਾ ਟਾਈਮ ਬੋਲਦਾ।
ਓ ਬੱਲੇ, ਕਿਉਂ ਆਸ਼ੂ ਬਾਂਸਲ?
ਕੋਠੇ ਬੋਲੇ ਵਾਲਾ ਜਿਹੜੇ ਲੰਬੋ ਡਿਲੀਟ ਕਰਦੇ ਸੀ, ਫੇਰ ਸੇਵ ਕਰਾਤੇ। ਤੂੰ ਗੱਲ ਗੱਸਲ ਫੇਰ ਆ ਗਿਆ।
ਓ ਬੱਲੇ ਓਏ ਆਸ਼ੂ ਓਏ, ਆਸ਼ੂ ਬਾਂਸਲ, ਆ ਕੀ ਬਣ ਗਿਆ?
ਖੁਸ਼ੀ ਆਸ਼ੂ ਪਾਸ ਗੋਲੀ ਵਾਲ ਫੇਰ ਪ੍ਰਦੀਪ ਔਰ ਰਗੜ ਚਾਰ ਆਪਦੀ ਟੀਮ ਲਈ ਜੋੜਦਾ ਹੋਇਆ ਜੋਟੋ ਤੇ ਵੀਰੋ ਕੇ 20, 21 ਰਨ ਜਿਹੜੇ ਬਾਕੀ ਰਹਿ ਗਏ।
ਆਓ ਸਾਹਮਣੇ ਨਿਬੜ ਗਿਆ ਜੱਗਾ, ਨਿਬੜ ਗਿਆ।
21 ਰਨ ਜਿਹੜੇ ਬਾਕੀ ਰਹਿ ਗਏ, ਪੈਂਦੀ ਬਾਲ। ਆਓ ਪ੍ਰਦੀਪ, ਵਾਹ ਪ੍ਰਦੀਪ।
ਛੱਕਾ।
ਵਾਹ, ਲਓ ਸਾਹਮਣੇ ਅਗਲੀ ਬਾਲ, ਦੂਜੇ ਪਾਸੇ ਸ਼ੰਭੂ। ਆਓ, ਆਓ, ਆਓ ਸਾਹਮਣੇ ਪਹਿਲੀ ਪਹਿਲੀ ਗੇਂਦ।
ਜਾ ਮੰਨੂ।
ਫੈਸਲੇ ਹੁੰਦੇ ਆ, ਫੈਸਲੇ ਹੁੰਦੇ ਆ। ਨਾਮ ਕਦੇ ਫਾਇਦਾ ਮੰਨੂ ਨਾਮ ਹੈ, ਫੈਸਲੇ ਹੁੰਦੇ ਆ। ਇੱਥੇ ਹੋਇਆ ਰੱਬਾ।
ਵਾਹ ਸਾਹਿਲ।
ਤੋੜਤੀ ਵੀਰਾ ਜੀ।
ਵਿਗੜ
ਸਕੋਰ ਜਿਹੜੇ ਬਾਕੀ ਰਹਿੰਦੇ ਆ 11 ਸਕੋਰ ਚੱਲਦੇ ਮੈਚ ਦੇ ਵਿੱਚੋਂ ਜਿਹੜੇ ਬਾਕੀ ਰਹਿੰਦੇ ਆ।
ਤਾਂ ਵਾਰੀ ਮੇਰੀ ਕਹਿੰਦੇ ਸ਼ੰਭੂ ਸ਼ੰਭੂ ਦੇ ਵਿੱਚ ਚੇਤਾ ਕਰਾ ਵੀ ਸੌਣਾ ਜਾਵੇ। ਹਾਂ, ਸਾਹਮਣੇ ਕੈਚ ਹੋ ਗਿਆ।
ਇਹ ਵੀ ਬੇਨਤੀ ਆ ਸਾਡੀ।
ਉਹ ਸਾਹਿਲ ਦੀ ਆਈਡੀ ਕੀ ਹੈ, ਮੈਨੂੰ ਪਤਾ ਤੈਨੂੰ? ਸਾਹਿਲ ਸ਼ਰਮਾ ਹੀ ਆ।
ਲਓ ਸਾਹਮਣੇ ਮੁਕਾਬਲਾ ਚੋਟੀ ਦਾ, ਬਾਲ ਹਵਾ ਦੇ ਵਿੱਚ ਥੱਲੇ ਫੀਲਡਰ।
ਇੱਕ ਹੋਰ ਵਿਕਟ ਉੱਡ ਗਈ।
ਮੈਨੂੰ ਲੱਗਦਾ ਕਿ ਇੱਥੇ ਨਾ ਬਾਲ ਬਣਦਾ ਹੋਗਾ ਵੈਸੇ। ਲਓ ਸਾਹਮਣੇ ਇੱਕ ਹੋਰ ਜਿਹੜਾ ਮੁੜ ਗਿਆ ਹੈ, ਜਦੋਂ ਅਕਸਰ ਹੀ ਸੋਨੀ ਮੈਚ ਛੱਡਦੀ ਹੈ।
ਭਰਾ ਬਣਾ ਰਿਕੁਐਸਟ ਆਪਣੀ ਵੀ ਅਰਦਾਸ ਬੇਨਤੀ ਆਪਾਂ ਬਾਹਰੋਂ ਜਿਹੜੀ ਕਰਕੇ ਆਈਏ ਤਾਂ ਜੋ ਸਮੇਂ ਦੇ ਨਾਲ ਮੈਚ ਹੋ ਜਵੇ।
5 ਆਊਟ ਹੋ ਗਏ।
ਤੇ ਤਿਆਰ ਪਰ ਤਿਆਰ ਹੈ ਮੇਰੇ ਵੀਰੋ। ਵਧੀਆ ਤੇ ਇੱਥੇ ਰੱਖ।
6 ਆਊਟ ਹੋ ਗਏ।
ਬਣ ਗਿਆ, ਬਣ ਗਿਆ ਮੈਚ, ਬਣ ਗਿਆ, ਬਣ ਗਿਆ, ਬਣ
6 ਆਊਟ ਹੋ ਗਏ।
ਆਓ ਰੱਬਾ, ਉਹਨੇ ਬਾਕੀਆਂ ਪੈਂਦੀ ਬਾਲ ਫੇਰ ਲਾਸਟ ਬਾਲ ਆ।
ਗਿਆ।
ਉਹ ਮੇਡਨ ਓਵਰ ਲਾਤਾ।
ਸਾਹਮਣੇ ਫੈਸਲਾ ਪਰ ਸਮਾਪਤ ਆ।
ਓਵਰ ਸਮਾਪਤ।
ਮੇਡਨ ਓਵਰ ਲੱਗ ਗਿਆ।
ਹੋਰ 10 ਕਿੰਨੀਆਂ ਬਾਲਾਂ ਕਿੰਨੇ
ਟੂਰਨਾਮੈਂਟ ਦਾ ਪਹਿਲਾ ਮੇਡਨ ਓਵਰ ਲਾਤਾ ਪੋਪਲ ਨੇ।
ਦਸੇ ਰਹਿ ਗਿਆ ਮੇਰੇ ਨਾਲ।
ਦਾਦਾ ਫੇਰ ਤਿਆਰ ਪਰ ਤਿਆਰ ਪਹਿਲੀ
ਇੱਕ ਹੋਰ ਆਊਟ।
ਕਾਂਟਾ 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 ਕਾਂਟਾ।
ਉਹ ਕਾਂਟਿਆ।
ਗਲਤ ਬਾਲ ਮੈਂ ਪਾਸਾ ਪਲਟੂ
ਲਾਸਟ ਓਵਰ ਚ ਰਹਿ ਗਏ 9।
ਮੇਲਾ ਦੇਖੋ 30 ਸਕਿੰਟ ਦਾ ਸਮਾਂ ਦਿੱਤਾ
ਖੇਡਦੇ।
ਮੈਚ ਦੀ ਸਮਰੀ ਦੇਖ ਲਓ।
ਗਿਆ ਬਈ ਮਲੂਕਪੁਰ ਦੀ ਟੀਮ।
30, 27, 26, 25, 30।
ਦੇਖੋ 0 0 0 0 0।
ਤਿਆਰ ਪਰ ਤਿਆਰ ਮੁਕਾਬਲਾ
ਇੱਕ ਹੋਰ ਆਊਟ। ਉਹ ਕੀ
ਸਿਰਾ ਹੋ ਗਿਆ ਵੀ ਅਲੀ ਦੇ ਜ਼ਿੰਮੇਵਾਰੀ ਖੜੀ ਹੈ ਸਾਰੀ ਅਲੀ ਨੇ। ਲਾਓ ਸਾਹਮਣੇ ਮੁਕਾਬਲਾ
ਆ ਗਿਆ ਅਲੀ, ਆ ਗਿਆ ਅਲੀ,
ਆਸ
ਅਲੀ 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 ਅਲੀ
ਸੰਪਰਕ ਭਾਲਦਾ ਸੀ, ਸੰਪਰਕ ਭਾਲਦਾ ਸੀ।
ਆ ਅਲੀ ਆ।
ਆਹ ਰੌਲਾ ਰੱਪਾ ਮੈਂ ਦੱਸਿਆ।
ਹੁਣ ਦੋ ਰਹਿ ਗਏ, ਦੋ ਰਹਿ ਗਏ, ਦੋ ਰਹਿ ਗਏ। ਬੱਲੇ ਬੱਲੇ ਬੱਲੇ
ਆ ਇੱਕ ਸਕੋਰ ਤੇ ਖੜੀ ਹੈ। ਬੱਲੇ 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 ਬੱਲੇ।
ਵਾਈਡ ਹੋ ਗਏ। ਜ਼ੀਰੋ ਕੇ ਉਹ ਵੀ ਬਹੁਤ ਤਗੜਾ ਮੈਚ ਲੱਗੂਗਾ ਵੀਰੇ।